ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਹੈ, ਉਹ ਗੱਲਬਾਤ ਕਰਨੀ ਹੈ ਆਪਾਂ ਨੇ ਬਹੁਤ ਹੀ ਇੱਕ ਚੰਗੀ ਔਰਤ ਬਾਰੇ। ਉਹ ਕੋਈ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ, ਉਹਨਾਂ ਨੂੰ ਦੁਨੀਆ ਜਾਣਦੀ ਹੈ, ਡਾਕਟਰ ਹਰਸ਼ਿੰਦਰ ਕੌਰ ਪਟਿਆਲਾ। ਠੀਕ ਹੈ ਜੀ, ਮੈਂ ਬਹੁਤ ਬੜੀ ਫੈਨ ਆ ਉਹਨਾਂ ਦੀ। ਮੈਂ ਤਕਰੀਬਨ ਸਾਰੀਆਂ ਵੀਡੀਓ ਉਹਨਾਂ ਦੀਆਂ ਦੇਖਦੀ ਹਾਂ। ਮੈਂ ਉਹਨਾਂ ਦੀਆਂ ਬਹੁਤ ਪੁਰਾਣੀਆਂ ਵੀਡੀਓ ਚੱਕ ਚੱਕ ਦੇਖੀਆਂ। ਉਹਨਾਂ ਨੇ ਜੋ ਵੀ ਆਪਣੇ ਪਰਿਵਾਰ ਬਾਰੇ ਦੱਸਿਆ ਹੋਇਆ ਹੈ, ਬਹੁਤ ਚੰਗੇ ਘਰਾਣੇ ਨਾਲ ਸੰਬੰਧ ਨੇ ਉਹਨਾਂ ਦੇ, ਬਹੁਤ ਪੜ੍ਹੀ ਲਿਖੀ ਫੈਮਿਲੀ ਚੋਂ ਨੇ ਉਹ। ਉਹਨਾਂ ਦਾ ਗੱਲ ਕਰਨ ਦਾ ਲਹਿਜਾ ਦੇਖੋ ਤੁਸੀਂ ਜੇ, ਇੰਨਾ ਨਿਧੜਕ ਹੈ, ਬਿਨ ਭੈ ਭੀਤ ਤੋਂ ਉਹ ਗੱਲ ਕਰਦੇ ਨੇ, ਸੱਚੀਆਂ ਗੱਲਾਂ ਕਰਦੇ ਨੇ, ਹਿੱਕ ਠੋਕ ਕੇ ਗੱਲ ਕਰਦੇ ਨੇ, ਕੋਈ ਡਰ ਨਹੀਂ, ਕੋਈ ਭੈ ਨਹੀਂ। ਦੇਖੋ, ਜਿਹੜੀ ਇਹ ਡਾਕਟਰੀ ਲਾਈਨ ਹੈ, ਇਹਦੇ ਵਿੱਚ ਵੀ ਅੱਜ ਦੇ ਸਮੇਂ 'ਚ, ਚਲੋ ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਡਾਕਟਰ ਵੀ ਦੂਜੇ ਰੱਬ ਨੇ, ਕੋਈ ਉਹਨਾਂ ਦੇ ਅੰਦਰ ਲਾਲਚ ਨਹੀਂ। ਹੁਣ ਜਿਹੜੀ ਡਾਕਟਰੀ ਲਾਈਨ ਹੈ, ਇਹ ਇੰਨੀ ਕੁ ਪਵਿੱਤਰ ਲਾਈਨ ਹੈ, ਉੱਥੇ ਕੌਣ ਜਾਂਦਾ ਹੈ? ਹਸਪੀਟਲਾਂ 'ਚ ਕੌਣ ਜਾਂਦਾ ਹੈ? ਹਸਪੀਟਲਾਂ 'ਚ ਸਾਡੇ ਨਾਨਕੇ ਤਾਂ ਹੈ ਨਹੀਂ ਵੀ ਅਸੀਂ ਕਿਸੇ ਨੂੰ ਮਿਲਣ ਗਏ ਹਾਂ। ਹਸਪੀਟਲ ਕੌਣ ਜਾਂਦਾ ਹੈ? ਜਿਹੜਾ ਅਤੀ ਅੰਤ ਦੁਖੀ ਹੁੰਦਾ ਹੈ, ਜਿਹੜਾ ਅਤੀ ਅੰਤ ਬਿਮਾਰੀ ਨੇ ਘੇਰਿਆ ਹੁੰਦਾ ਹੈ। ਹਸਪੀਟਲ ਜਾ ਕੇ ਸਾਤੋਂ ਅਸੀਂ ਹੋਰ ਚੀਜ਼ 'ਚ ਰੇਟ ਤੋੜ ਲਾਂਗੇ, ਕੋਈ ਸਬਜ਼ੀ, ਭਾਜੀ, ਕੱਪੜਾ ਲੀੜਾ, ਹੋਰ ਚੀਜ਼ 'ਚ ਅਸੀਂ ਰੇਟ ਤੋੜ ਲਾਂਗੇ, ਅਸੀਂ ਡਾਕਟਰੀ ਇਲਾਜ 'ਚ ਰੇਟ ਨਹੀਂ ਤੋੜ ਸਕਦੇ। ਭਾਵੇਂ ਅਸੀਂ ਗਰੀਬ ਹਾਂ, ਭਾਵੇਂ ਅਸੀਂ ਅਮੀਰ ਹਾਂ, ਜਿੰਨੇ ਸਾਤੋਂ ਡਾਕਟਰ ਸਾਹਿਬ ਨੇ ਮੰਗ ਲਏ, ਅਸੀਂ ਉਨੇ ਦੇਣੇ ਆ, ਭਾਵੇਂ ਸਾਨੂੰ ਫਾਇਦਾ ਹੋਵੇ, ਭਾਵੇਂ ਨਾ ਹੋਵੇ। ਪਰ ਇਹ ਜਿਹੜੇ ਡਾਕਟਰ ਹਰਸ਼ਿੰਦਰ ਨੇ, ਇਹ ਮੈਡਮ ਦਾ ਕੀ ਕਹਿਣਾ ਹੈ? ਮੈਂ ਤਾਂ ਜਦ ਇਹਨਾਂ ਦੀਆਂ ਵੀਡੀਓ ਬਹਿ ਜਾਂਦੀ ਆ ਨਾ ਚਲਾ ਕੇ, ਮੈਂ ਤਾਂ ਖੋ ਜਾਂਦੀ ਆ। ਦੇਖੋ, ਮੈਂ ਕਦੇ ਮਿਲੀ ਨਹੀਂ, ਪਰ ਮੈਂ ਮਿਲੂੰਗੀ ਜ਼ਰੂਰ। ਇਹ ਮੈਂ ਸਰਦਾਰ ਜੀ ਨੂੰ ਵੀ ਕਿਹਾ ਹੋਇਆ, ਮੈਂ ਥੋੜ੍ਹਾ ਜਿਹਾ ਆਪਣੇ ਕੰਮਾਂ ਤੋਂ ਨਿਫੱਲਕ ਜੇ ਹੋ ਜਾਈਏ, ਬਈ ਡਾਕਟਰ ਹਰਸ਼ਿੰਦਰ ਨੂੰ ਤਾਂ ਮਿਲਣਾ ਹੀ ਮਿਲਣਾ। ਹੁਣ ਉਹਨਾਂ ਦੇ ਹਸਬੈਂਡ ਵੀ ਨਾਲ ਆਉਂਦੇ ਨੇ, ਉਹ ਵੀ ਨਾਲ ਆਉਂਦੇ ਨੇ। ਪਹਿਲਾਂ ਇਹ ਜ਼ਿਆਦਾ ਇਹਨਾਂ ਦੀਆਂ ਮੈਂ ਵੀਡੀਓ ਦੇਖੀਆਂ ਨੇ ਇੰਟਰਵਿਊਆਂ 'ਚ, ਹੁਣ ਇਹਨਾਂ ਦੀਆਂ ਵੀਡੀਓ ਮੈਂ ਦੇਖਦੀ ਹਾਂ ਜਿਹੜੀਆਂ, ਉਹ ਇਹਨਾਂ ਦੇ ਦੋਨੋਂ ਮੀਆਂ ਬੀਬੀ ਹੁੰਦੇ ਨੇ, ਇਹਨਾਂ ਨੇ ਆਪਣਾ ਚੈਨਲ ਚਲਾਇਆ ਹੋਇਆ ਹੈ। ਠੀਕ ਹੈ ਜੀ, ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜਾ ਸੋਸ਼ਲ ਮੀਡੀਆ, ਇਹਦੇ ਤੇ ਗਲਤ ਪ੍ਰਚਾਰ ਬਥੇਰਾ ਹੁੰਦਾ ਹੈ, ਲਾਲਚੀ ਪ੍ਰਚਾਰ ਬਥੇਰਾ ਹੁੰਦਾ ਹੈ, ਗੰਦਾ ਪ੍ਰਚਾਰ ਬਥੇਰਾ ਹੁੰਦਾ ਹੈ। ਪਰ ਜਿਹੜੀਆਂ ਇਹੀਆਂ ਜਿਹੀਆਂ ਹਸਤੀਆਂ ਬੈਠੀਆਂ ਨੇ ਨਾ ਸੋਸ਼ਲ ਮੀਡੀਆ ਤੇ, ਇਹਨਾਂ ਨੂੰ ਤੁਸੀਂ ਜ਼ਰੂਰ ਦੇਖਿਆ ਕਰੋ। ਇਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਜੇ ਤੁਸੀਂ ਡਾਕਟਰ ਹਰਸ਼ਿੰਦਰ ਦੀਆਂ ਪੁਰਾਣੀਆਂ ਵੀਡੀਓ ਚੱਕ ਕੇ ਦੇਖੋ ਨਾ, ਡਾਕਟਰੀ ਲਾਈਨ ਤਾਂ ਇੱਕ ਪਾਸੇ, ਇਹਨਾਂ ਨੇ ਪਰਿਵਾਰਕ ਜੋ ਪਰਸਨਲ ਗੱਲਾਂ ਦੱਸੀਆਂ ਹੋਈਆਂ, ਸਾਡੇ ਬਜ਼ੁਰਗ ਕਿੱਥੋਂ ਉੱਠੇ, ਕਿੰਨੀ ਗਰੀਬੀ 'ਚੋਂ ਉੱਠੇ, ਕਿੰਨੀਆਂ ਕਿੰਨੀਆਂ ਪੜ੍ਹਾਈਆਂ ਕੀਤੀਆਂ, ਅਸੀਂ ਕਿੱਥੋਂ ਕਿੱਥੇ ਆਏ। ਮੈਂ ਕਹਿੰਦੀ ਆ ਵੀ ਐਂ ਹੁੰਦਾ ਵੀ ਸਾਡੀਆਂ ਦੁੱਖ ਤਕਲੀਫਾਂ ਤਾਂ ਕੁਛ ਵੀ ਨਹੀਂ ਹੈਗੀਆਂ। ਜਿੱਥੋਂ ਉਹਨਾਂ ਦਾ, ਜਿਹੜੀ ਉਹਨਾਂ ਦੀ ਬੈਕਗਰਾਉਂਡ ਹੈ ਬਜ਼ੁਰਗਾਂ ਦੀ, ਉਹ ਕਿੱਥੋਂ ਕਿੰਨੀਆਂ ਔਖੀਆਂ ਚੋਂ ਨਿਕਲ ਕੇ, ਕਿੰਨੀ ਗਰੀਬੀ ਚੋਂ ਨਿਕਲ ਕੇ ਗਾਹਾਂ ਹੁਣ ਇਹ ਜਿਹੜੇ ਡਾਕਟਰ ਹਰਸ਼ਿੰਦਰ ਨੇ ਮੈਡਮ, ਉਹ ਤਾਂ ਗਾਹਾਂ ਹੁਣ ਉਹਨਾਂ ਦੇ ਧੀਆਂ ਪੁੱਤ ਹੋ ਗਏ ਨਾ ਬਜ਼ੁਰਗਾਂ ਦੇ। ਬਈ ਅੱਜ ਪਰਿਵਾਰ ਜਿਹੜੀਆਂ ਮੌਜਾਂ ਮਾਣਦਾ ਹੈ, ਐਸ਼ਾਂ ਕਰਦਾ ਹੈ, ਉਹਨਾਂ ਬਜ਼ੁਰਗਾਂ ਦਾ ਸੰਘਰਸ਼ ਹੈ, ਉਹਨਾਂ ਬਜ਼ੁਰਗਾਂ ਦੀ ਸੱਚਾਈ ਹੈ, ਉਹਨਾਂ ਬਜ਼ੁਰਗਾਂ ਦੀ ਦਸਾਂ ਨੌਹਾਂ ਦੀ ਕਿਰਤ ਕਰੀ ਹੋਈ ਤੀ। ਅਸੀਂ ਮਾੜਾ ਜਿਹਾ ਘਰ 'ਚ ਤੰਗ ਹੋ ਜਾਈਏ, ਅਸੀਂ ਮਰਨੇ ਵਾਲੇ ਹੋ ਜਾਂਦੇ ਹਾਂ ਵੀ ਹਾਏ, ਸਾਡੇ ਨਾਲੋਂ ਤਾਂ ਕੋਈ ਮਾੜਾ ਹੀ ਨਹੀਂ, ਸਾਡੇ ਨਾਲੋਂ ਤਾਂ ਕੋਈ ਤੰਗੇ ਨਹੀਂ, ਅਸੀਂ ਉਹ ਦੁਨੀਆ ਦੇ ਸਭ ਤੋਂ ਬੜੇ ਤੰਗੀ 'ਚ ਰਹਿ ਰਹੇ ਹਾਂ। ਮੈਂ ਹੁਣ ਤੁਹਾਨੂੰ ਮੈਂ ਬੋਲ ਕੇ ਨਹੀਂ ਦੱਸ ਸਕਦੀ ਕਿਉਂਕਿ ਬਹੁਤ ਬੜੀ ਵਾਰਤਾ ਏ, ਪਰ ਤੁਸੀਂ ਡਾਕਟਰ ਹਰਸ਼ਿੰਦਰ ਦੀਆਂ ਪੁਰਾਣੀਆਂ ਵੀਡੀਓ ਵੀ ਜ਼ਰੂਰ ਚੱਕ ਕੇ ਦੇਖਿਓ ਬਈ ਪਿੱਛੇ ਬਜ਼ੁਰਗਾਂ ਦਾ ਕਿੱਡਾ ਕੁ ਸੰਘਰਸ਼ ਹੈ, ਤਾਂ ਉਹਨਾਂ ਨੇ ਆਪਣੇ ਬੱਚੇ ਇੱਥੇ ਥਾਈਂ ਲਿਆਂਦੇ ਨੇ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਵੀ ਪੰਜਾਬ ਦੇ ਮੁੱਦਿਆਂ ਤੇ ਉਹਨਾਂ ਨੇ ਗੱਲ ਨਿਧੜਕ ਹੋ ਕੇ ਕਰਨੀ ਆ। ਉਹ ਔਰਤ ਦੇ ਪੱਖ 'ਚ ਇੰਨਾ ਕੁ ਬੋਲਦੇ ਨੇ, ਬੱਚਿਆਂ ਦੇ ਪੱਖ 'ਚ ਇੰਨਾ ਕੁ ਬੋਲਦੇ ਨੇ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਵੀ ਜਿਹੜੀਆਂ ਉਹਨਾਂ ਦੀਆਂ ਹੁਣ ਰੈਗੂਲਰ ਵੀਡੀਓ ਚੱਲ ਰਹੀਆਂ ਨੇ, ਉਹ ਇਲਾਜ ਪ੍ਰਤੀ ਉਹ ਹੈ, ਸਰੀਰਕ ਇਲਾਜ ਪ੍ਰਤੀ ਉਹ। ਤੁਸੀਂ ਉਹਨਾਂ ਦੀਆਂ ਵੀਡੀਓ ਜ਼ਰੂਰ ਸੁਣਿਆ ਕਰੋ। ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਫੋਲੋ ਕਰਦੀ ਹਾਂ। ਜਿੰਨੀ ਸਿਫਤ ਕਰੀ ਜਾਵੇ, ਜਿੰਨੀ ਸਿਫਤ ਕਰੀ ਜਾਵੇ, ਉਨੀ ਥੋੜ੍ਹੀ ਹੈ। ਸਿਰ ਝੁਕਦਾ ਇਹੋ ਜਿਹੇ ਇਨਸਾਨ ਮੂਹਰੇ। ਮੈਂ ਉਹਨਾਂ ਦੇ ਹਸਬੈਂਡ ਦੀਆਂ ਵੀਡੀਓ ਤਾਂ ਮੈਂ ਹੁਣੀ ਜਿੱਦਾਂ ਉਹਨਾਂ ਨੇ ਚੈਨਲ ਚਲਾਇਆ ਉਦੋਂ ਤੋਂ ਹੀ ਸੁਣਨ ਲੱਗੀ ਹਾਂ, ਪਰ ਡਾਕਟਰ ਹਰਸ਼ਿੰਦਰ ਨੂੰ ਤਾਂ ਮੈਂ ਬਹੁਤ ਚਿਰ ਤੋਂ ਸੁਣਦੀ ਆਉਂਦੀ ਹਾਂ, ਬਹੁਤ ਚਿਰ ਤੋਂ ਸੁਣਦੀ ਆਉਂਦੀ ਹਾਂ। ਕੋਈ ਕੋਈ ਇਨਸਾਨ ਹੁੰਦਾ ਜਿਹੜਾ ਸਾਡੇ ਦਿਲ ਨੂੰ ਛੂਹ ਜਾਂਦਾ, ਸਾਡੇ ਦਿਲ ਨੂੰ ਉਹਦੀਆਂ ਗੱਲਾਂ ਛੂਹ ਜਾਂਦੀਆਂ ਨੇ, ਉਹਨਾਂ ਗੱਲਾਂ 'ਚੋਂ ਸੱਚਾਈ ਦੀ ਝਲਕ ਆਉਂਦੀ ਹੈ। ਜਦੋਂ ਉਹ ਗੱਲ ਵੀ ਕਰਦੇ ਨੇ ਨਾ, ਫੁੱਲ ਕਿਰਦੇ ਨੇ ਮੂੰਹੋਂ। ਸੱਚੇ ਸੁੱਚੇ ਇਨਸਾਨ ਦੀ ਰੂਹ ਹੁੰਦੀ ਹੈ, ਰੋਹਬ ਵੀ ਹੈ, ਮਮਤਾ ਦਾ ਭਰਿਆ ਚਿਹਰਾ ਵੀ ਹੈ, ਰਹਿਮਦਿਲੀ ਵੀ ਹੈ। ਕੀ ਕੀ ਸਿਫਤ ਕਰਾਂ ਉਹਨਾਂ ਦੀ ਮੈਂ। ਤਕਰੀਬਨ ਘਰ 'ਚ ਉਹਨਾਂ ਦੀ ਗੱਲ ਚੱਲਦੀ ਓ ਰਹਿੰਦੀ ਹੈ। ਮੈਂ ਬੇਟੇ ਨੂੰ ਵੀ ਕਹਿੰਦੀ ਹੁੰਦੀ ਹਾਂ, ਮੈਂ ਪੁੱਤ, ਸਾਰੀ ਦਿਹਾੜੀ ਫੋਨ ਦੇਖਦੇ ਹੋ, ਇਹੋ ਜਿਹੇ ਇਨਸਾਨਾਂ ਨੂੰ ਜ਼ਰੂਰ ਦੇਖਿਆ ਕਰੋ ਜਿਨ੍ਹਾਂ ਤੋਂ ਸਾਨੂੰ ਕੋਈ ਜ਼ਿੰਦਗੀ ਦੀ ਸੇਧ ਮਿਲਦੀ ਹੈ, ਸਾਨੂੰ ਕੁਝ ਸਿੱਖਣ ਨੂੰ ਮਿਲਦਾ ਹੈ। ਸੋ ਇਹ ਗੱਲਾਂ ਨੇ। ਮੈਂ ਜਦ ਫੋਨ ਲੈ ਕੇ ਬਹਿ ਜਾਂਦੀ ਹਾਂ, ਮੈਂ ਕੋਈ ਊਟ ਪਟਾਂਗ ਚੀਜ਼ਾਂ ਨਹੀਂ ਦੇਖਦੀ। ਮੈਨੂੰ ਇੱਦਾਂ ਦੇ ਲੋਕ ਬੜੇ ਵਧੀਆ ਲੱਗਦੇ ਨੇ, ਮੈਨੂੰ ਇੱਦਾਂ ਦੇ ਇਨਸਾਨ ਬਹੁਤ ਵਧੀਆ ਲੱਗਦੇ ਨੇ। ਠੀਕ ਹੈ ਜੀ। ਇਹੋ ਜਿਹੇ ਇਨਸਾਨਾਂ ਦਾ ਰਤੀ ਭਰ ਵੀ ਸਾਡੀ ਜ਼ਿੰਦਗੀ 'ਚ ਹਿੱਸਾ ਪੈ ਜਾਵੇ ਨਾ ਗੱਲਾਂ ਬਾਤਾਂ ਰਾਹੀਂ, ਅਸੀਂ ਬਹੁਤ ਬਦਲ ਜਾਂਦੇ ਹਾਂ।
ਉਹ ਕਹਿੰਦੇ ਹੁੰਦੇ ਨੇ ਨਾ, ਜਿਹਾ ਜਿਹਾ ਅਸੀਂ ਦੇਖਾਂਗੇ ਸਾਡੇ ਤੇ ਉਹ ਵੀ ਅਸਰ ਹੁੰਦਾ। ਜਿਹਾ ਜਿਹਾ ਅਸੀਂ ਮਾੜਾ ਸੁਣਾਂਗੇ ਸਾਡੇ ਤੇ ਉਹ ਵੀ ਅਸਰ ਹੁੰਦਾ। ਜਿਹਾ ਜਿਹਾ ਅਸੀਂ ਮਾੜਾ ਬੋਲਾਂਗੇ ਉਹ ਵੀ ਸਾਡੇ ਤੇ ਬਹੁਤ ਬੜਾ ਅਸਰ ਹੁੰਦਾ। ਸਾਨੂੰ ਬੋਲਣ ਲਈ ਤਾਂ ਦੁਨੀਆ ਮਜਬੂਰ ਕਰ ਦਿੰਦੀ ਆ, ਨਹੀਂ ਅਸੀਂ ਕਿਸੇ ਨੂੰ ਨਾ ਬੋਲੀਏ। ਬੋਲ ਕੇ ਵੀ ਕਈ ਵਾਰ ਮਾੜੇ ਵਾਲੀ ਲਾਈਨ 'ਚ ਖੜ ਜਾਂਦੇ ਆ, ਅਗਲੇ ਨੂੰ ਲੱਗਦਾ ਲੈ ਇਹਦਾ ਸੁਭਾਅ ਨਹੀਂ ਚੰਗਾ, ਇਹ ਆਏਂ ਆ, ਇਹ ਆਏਂ ਆ। ਪਰ ਇਹ ਨਹੀਂ ਪਤਾ ਹੁੰਦਾ ਵੀ ਅਗਲਾ ਬੋਲਦਾ ਕਾਹਤੇ ਹੈ, ਉਹਦੇ ਪਿੱਛੇ ਵੀ ਕੋਈ ਰਾਜ ਹੁੰਦਾ। ਸੋ ਇਹ ਗੱਲਾਂ ਨੇ, ਚੰਗੇ ਇਨਸਾਨਾਂ ਦੀ ਕਦਰ ਕਰਿਆ ਕਰੋ, ਇਹੋ ਜਿਹੇ ਇਨਸਾਨਾਂ ਨੂੰ ਜ਼ਰੂਰ ਸੁਣਿਆ ਕਰੋ। ਠੀਕ ਹੈ ਜੀ। ਬਾਕੀ ਥੋੜ੍ਹਾ ਜਿਹਾ ਕੰਜਰ ਗਿੱਧੇ ਕੰਨੀ ਘੱਟ ਧਿਆਨ ਦੇ ਲਿਆ ਕਰੋ, ਇਹੋ ਜਿਹੇ ਚੰਗਾ ਇਨਸਾਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।